ਪੰਜਾਬ ਨੇ ਹੜਾਂ ਦੀ ਮਾਰ ਚ ਲਈ ਤੇ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਤੇ ਉਥੇ ਪਿੰਡਾਂ ਦੇ ਪਿੰਡ ਜਿਹੜੇ ਕਿ ਪਾਣੀ ਦੇ ਹੜ ਦੇ ਨਾਲ ਕਾਫੀ ਨੁਕਸਾਨਦਾਇਕ ਜਿਹੜਾ ਕਿ ਪਿੰਡਾਂ ਨੂੰ ਚੱਲਣਾ ਪਿਆ ਦੂਜੇ ਪਾਸੇ ਉਥੇ ਹੀ ਇਸ ਨੂੰ ਲੈ ਕੇ ਸਰਕਾਰ ਦੇ ਉੱਤੇ ਲਗਾਤਾਰ ਪਲਟਵਾਰ ਹੋ ਰਿਹਾ ਹੈ ਤੇ ਦੱਸਦੀ ਹੈ ਕਿ ਡਾਕਟਰ ਦਲਜੀਤ ਈਮਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤਿੱਖੇ ਨਿਸ਼ਾਨੇ ਸਾਦੇ ਜਾ ਰਹੇ ਨੇ ਪੰਜਾਬ ਸਰਕਾਰ ਦੇ ਉੱਤੇ ਲਗਾਤਾਰ ਪਲਟਵਾਰ ਕਰ ਰਹੇ ਨੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆਂ ਔਰ ਉਹਨੇ ਵਾਰ-ਵਾਰ ਮੈਂਸ਼ਨ ਕੀਤਾ ਪੇ ਕਿਤੇ ਵੀ ਉਹਦੀ ਸੇਫਟੀ ਦੇ ਬਾਰੇ ਵਿੱਚ ਡੈਮ ਦੀ ਹੈਲਥ ਦੇ ਬਾਰੇ ਵਿੱਚ ਉਹਦੀ ਸਟਰੈਂਥ ਦੇ ਬਾਰੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਾਡਾ ਕੋਈ ਟੈਂਡਰ ਜਿਹੜਾ ਅਸੀਂ ਜਿਹੜਾ ਇਹਨਾਂ ਨੇ ਦਿੱਤਾ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜ਼ਿਕਰ ਨਹੀਂ ਹੈ ਤੇ ਹੁਣ ਮੈਂ ਮਾਣਯੋਗ ਮੰਤਰੀ ਸਾਹਿਬ ਨੂੰ ਪੁੱਛਦਾ ਪੇ ਟੈਂਡਰ ਦਿੱਤਾ ਸੀ ਕਿਸੇ ਹੋਰ ਕੰਮ ਦਾ ਪਾਣੀ ਦੇ ਲੈਵਲ ਸਟਡੀ ਕਰਨ ਦਾ ਕਿ ਪਿਛਲੇ ਸਮੇਂ ਚ ਕਿੰਨਾ ਸੀ ਤੇ ਅੱਗੋਂ ਕੀ ਸੰਭਾਵਨਾ ਹੈ ਤੇ ਜਿਹੜੇ ਉਥੇ ਗੇਟ ਤਿੰਨ ਕਲਾਸ ਹੋਏ ਉਹ ਇਸ ਕਰਕੇ ਹੋਏ ਕਿ ਪਹਿਲਾਂ ਸਮੇਂ ਸਿਰ ਖੁੱਲੇ ਨਹੀਂ ਗਏ ਤੇ ਜਦੋਂ ਖੋਲਣ ਲੱਗੇ ਤੇ ਪਤਾ ਲੱਗਿਆ ਕਿ ਕਦੀ ਉਹਨਾਂ ਦੀ ਮੇਨਟੇਨੈਂਸ ਨਹੀਂ ਹੋਈ ਕਦੀ ਗ੍ਰੀਸ ਨਹੀਂ ਹੋਈ ਉਹ ਕੰਮ ਨਹੀਂ ਸੀ ਕਰ ਰਹੇ ਤੇ ਉਹਦੇ ਵਿੱਚ ਐਡਾ ਵੱਡਾ ਹਾਦਸਾ ਵਾਪਰਿਆ ਕਿ ਤਿੰਨ ਗੇਟ ਉਹਦੇ ਚ ਰੁੜ ਗਏ ਇੱਕ ਜਿਹੜਾ ਉੱਥੇ ਮੌਕੇ ਤੇ ਡਿਊਟੀ ਦੇ ਰਿਆ ਸੀ ਮੁਲਾਜ਼ਮ ਉਹਦੀ ਵਿਚਾਰੇ ਦੀ ਜਾਨ ਜਾਂਦੀ ਰਹੀ ਤੇ ਬਾਕੀਆਂ ਨੂੰ ਉਹਨਾਂ ਦੀ ਜਾਨ ਜੋਖਮ ਚੋਂ ਕਈ 에ਅਰ ਲਿਫਟ ਕਰਕੇ ਉੱਥੋਂ ਕੱਢਣਾ ਪਿਆ ਆਰਮੀ ਨੂੰ ਇਹ ਹਾਲਾਤ ਉੱਥੇ ਜਿਹੜੇ ਆ ਉਹ ਬਣ ਗਏ ਪਰ ਮੰਤਰੀ ਜੀ ਨੇ ਜਿਵੇਂ ਇਹ ਸਰਕਾਰ ਚਲਾਕੀਆਂ ਕਰਦੀ ਹੈ ਸਾਰਾ ਕੁਝ ਇਹਨਾਂ ਕਹਿ ਕੇ ਹੀ ਗੱਲ ਖਤਮ ਕਰ ਦਿੱਤੀ ਵੀ ਉਹ ਪ੍ਰਾਈਵੇਟ ਕੰਪਨੀ ਦਾ ਜਿਹੜਾ ਜਿਹੜਾ ਟੈਂਡਰ ਲਿਆ ਸੀ ਉਹਦਾ ਕਸੂਰ ਆ ਤੇ ਮੈਂ ਮੰਤਰੀ ਜੀ ਨੂੰ ਪੁੱਛਦਾ ਕਿ ਤੁਹਾਡੇ ਚੀਫ ਇੰਜੀਨੀਅਰ ਨੇ ਡਿਜ਼ਾਈਨ ਵਿਜੇ ਕੁਮਾਰ ਗਰਗ ਜੀ ਅੱਜ ਉਹਨਾਂ ਦਾ ਵੀ ਪੱਖ ਅਖਬਾਰਾਂ ਦੇ ਵਿੱਚ ਛਪਿਆ ਜਦੋਂ ਕੱਲ ਸੀਨੀਅਰ ਜਰਨਲਿਸਟਾਂ ਨੇ ਉਹਨਾਂ ਨੂੰ ਪੁੱਛਿਆ ਕਿ ਜਿਹੜੀ ਕੰਪਨੀ ਨੂੰ ਤੁਸੀਂ ਟੈਂਡਰ ਦਿੱਤਾ ਸੀ ਉਹ ਕਹਿੰਦੇ ਸਾਡਾ ਤੇ ਕੰਮ ਹੀ ਨਹੀਂ ਸੀਗਾ ਤੇ ਉਹਦੇ ਵਿੱਚ ਤੁਹਾਡੇ ਜਿਹੜੇ ਡਿਜ਼ਾਈਨ ਇੰਜੀਨੀਅਰ ਨੇ ਪੰਜਾਬ ਸਰਕਾਰ ਦੇ ਚੀਫ ਇੰਜੀਨੀਅਰ ਸਾਹਿਬ ਨੇ ਬੜਾ ਵੱਡਾ ਮਹਿਕਮੇ ਚ ਸਭ ਤੋਂ ਵੱਡਾ ਰੁਤਬਾ ਹੁੰਦਾ ਹੈ ਇੰਜੀਨੀਅਰ ਦੇ ਵਿੱਚ ਉਹ ਕਹਿੰਦੇ ਕਿ देयर ਰੋਲ ਥਰ ਨਾਟ ਕਲੀਅਰਲੀ ਡਿਫਾਈਨਡ ਤੇ ਕਹਿੰਦੇ ਆਈ ਐਮ ਡੈਟਿੰਗ देयर ਰਿਪੋਰਟ ਐਂਡ ਰਿਪਲਾਈ ਐਗਜ਼ਾਮਿਨਡ ਓਨ ਵੈਦਰ ਦੇ ਹੈਡ ਐਨੀ ਰੋਲ ਇਨ ਦਾ ਬਰਡ ਸਟਰਕਚਰ ਦੇਖੋ ਟੈਂਡਰ ਹੋ ਗਿਆ ਕੰਮ ਹੋ ਗਿਆ ਤੁਸੀਂ ਉਹਨੂੰ ਸਰਟੀਫਿਕੇਟ ਇਸ਼ੂ ਕਰ ਦਿੱਤਾ ਜਿਸ ਕੰਮ ਵਾਸਤੇ ਉਹਨੇ ਜਿਹੜੀ ਪਾਣੀ ਦੀ ਸਟੱਡੀ ਕਰਨੀ ਸੀ ਤੇ ਅੱਜ ਚੀਫ ਇੰਜੀਨੀਅਰ ਸਾਹਿਬ ਕਹਿੰਦੇ ਵੀ ਰੋਲ ਉਹਦਾ ਡਿਫਾਈਂਟ ਨਹੀਂ ਸੀ ਮੈਂ ਜਿਹੜਾ ਡੈਮ ਸੇਫਟੀ ਦਾ ਵਿੰਗ ਆ ਉਹਦੇ ਕਮੈਂਟਸ ਮੰਗੇ ਆ ਤੇ ਉਹਨਾਂ ਦੇ ਕਮੈਂਟ ਆਉਣ ਤੋਂ ਬਾਅਦ ਫਿਰ ਸਰਕਾਰ ਨੂੰ ਦੱਸਿਆ ਜਾਏਗਾ ਵੀ ਗੱਲ ਅਸਲ 'ਚ ਹੈ ਕੀ ਹੈ ਹਾਲੇ 20 ਦਿਨ ਹੋ ਗਏ ਉਹਦੇ 'ਚ 56 ਤੋਂ ਵੱਧ ਲੋਕ ਮਾਰੇ ਗਏ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਸ਼ੂ ਮਾਰੇ ਗਏ ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਆ ਉਹ ਪਾਣੀ ਚ ਡੁੱਬ ਗਈ ਘਰਾਂ ਦੇ ਵਿੱਚ 6-6 ਫੁੱਟ 7-7 ਫੁੱਟ ਪਾਣੀ ਵੜ ਗਿਆ ਲੱਖਾਂ ਲੋਕੀ ਘਰੋਂ ਬੇਕਾਰ ਹੋ ਗਏ ਔਰ ਅੱਜ 20 ਦਿਨਾਂ ਬਾਅਦ ਚੀਫ ਇੰਜੀਨੀਅਰ ਸਾਹਿਬ ਆਉਣ ਰਿਕਾਰਡ ਇਹ ਕਹਿ ਰਿਹਾ ਕਿ ਮੈਂ ਡੈਮ ਸੇਫਟੀ ਬਾਰੇ ਰਿਪੋਰਟ ਮੰਗੀ ਆ ਕਿ ਜਿਹੜਾ ਉਹ ਕੰਪਨੀ ਵਾਲਾ ਕਹਿ ਰਿਹਾ ਪੀ ਉਹ ਠੀਕ ਹੈ ਕਿ ਨਹੀਂ ਠੀਕ ਹੈ ਤੇ ਜੋ ਉਤੋਂ ਰਿਪੋਰਟ ਆਏਗੀ ਫੇਰ ਸਰਕਾਰ ਨੂੰ ਸੂਚਿਤ ਕੀਤਾ ਜਾਏਗਾ ਤੇ ਸਰਕਾਰ ਤਾਂ ਪਹਿਲੇ ਜਿਆਦਾ ਸੂਚਿਤ ਕੀਤੀ ਹੋਈ ਹੈ ਹਾਲੇ ਮਹਿਕਮੇ ਦੇ ਅਫਸਰ ਚੀਫ ਹੁਣ ਜਿਹੜੀ ਤਾਂ ਇਹ ਅੱਜ ਦੀ ਤਰੀਕ ਤੱਕ ਇਹ ਕਹਿ ਰਿਹਾ ਕਿ ਰਿਪੋਰਟ ਥੱਲੇ ਹੁਣ ਮੈਂ ਲੈ ਰਿਹਾ ਤੇ ਫਿਰ ਸਰਕਾਰ ਨੂੰ ਸੂਚਿਤ ਕਰਾਂਗੇ ਤੇ ਜਿਹੜਾ ਮੰਤਰੀ ਜੀ ਤੇ ਮੁੱਖ ਮੰਤਰੀ ਜੀ ਝੂਠ ਬੋਲਨੇ ਜਾ ਰਹੇ ਆ ਉਹ ਕਿਹੜੀ ਰਿਪੋਰਟ ਦੇ ਆਧਾਰ ਤੇ ਬੋਲਦੇ ਕੋਸ਼ਤਾ ਸਰਕਾਰ ਨੂੰ ਐਡਾ ਵੱਡਾ ਇੱਕ ਪੰਜਾਬ ਦੇ ਵਿੱਚ ਸੰਕਟ ਬਣਿਆ ਔਰ ਸਰਕਾਰ ਦੀ ਗਲਤੀ ਦੇ ਨਾਲ ਬਣਿਆ ਤੇ ਹਾਲੇ ਤੱਕ ਮਹਿਕਮੇ ਦੇ ਅਫਸਰ ਨੂੰ ਕਲੀਅਰ ਨਹੀਂ ਆ ਕਿ ਜਿਹੜਾ ਉਹਨੂੰ ਟੈਂਡਰ ਦਿੱਤਾ ਸੀ ਕਿਉਂਕਿ ਸਪਸ਼ਟ ਆ ਕਿ ਜੋ ਕੰਪਨੀ ਵਾਲਾ ਕਹਿ ਰਿਹਾ ਜਿਉਂਦੀਆਂ ਗੱਲਾਂ ਝੂਠ ਹੁੰਦੀਆਂ ਤੇ ਫਿਰ ਹੁਣ ਤੱਕ ਅਫਸਰਾਂ ਨੇ ਕਿਹਾ ਪਟਾਖ ਪਟੱਕ ਵੱਡਾ ਆਪਣੇ ਡਾਕੂਮੈਂਟ ਕੱਢ ਕੇ ਕੱਲ ਹੀ ਇਹਨਾਂ ਨੇ ਉਸ ਵੇਲੇ ਪਾਣੀ ਸੀ ਸੋਸ਼ਲ ਮੀਡੀਆ ਦੇ ਵਿੱਚ ਪਿਆ ਦੇਖੋ ਸ਼ਰਤਾਂ ਸੀ ਆ ਦੁੱਤੀ ਤੇ ਜਦੋਂ ਗੋਲਬੋਲ ਕਰਨ ਲੱਗ ਜਾਣ ਅਫਸਰ ਗੱਲਾਂ ਉਹਨੂੰ ਵੱਡੇ ਵੱਡੇ ਅਫਸਰ ਐਕਟੇਸ਼ਨ ਕੁਮਾਰ ਵੀ ਇਹ ਬਹਿਕ ਮੇ ਦੇ ਉਹਨੇ ਤਾਂ ਜਵਾਬ ਤਾਂ ਅੱਜ ਆ ਜਾਣਾ ਚਾਹੀਦਾ ਸੀ ਨਾਲ ਦੀ ਨਾਲ ਕਿ ਕੀ ਡਾਕੂਮੈਂਟ ਹੈ ਜਨਤਕ ਹੋ ਜਾਂਦੇ ਕਿ ਕੌਣ ਸੱਚਾ ਹੈ ਤੇ ਕੌਣ ਝੂਠਾ ਹੈ ਤੇ ਕਿਹਦੀ ਜ਼ਿੰਮੇਵਾਰੀ ਹੈ ਤੇ ਕੀ ਉਹਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਕਿ ਨਹੀਂ ਨਿਭਾਈ ਤੇ ਪਤਾ ਲੱਗ ਜਾਂਦਾ ਕਿ ਐਡੇ ਵੱਡੇ ਸੰਕਟ ਵਾਸਤੇ ਜ਼ਿੰਮੇਵਾਰ ਕੌਣ ਹੈ ਇੱਕ ਤਰ੍ਹਾਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੀ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ ਦੇਖੋ ਐਨੇ ਇਹ ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਲੋਕੀ ਜਿਹੜੇ ਆ ਇਹ ਘਾੜਾ ਕਰਕੇ ਮਰ ਗਏ ਇਹ ਤਾਂ ਫਿਰ ਕਤਲ ਹੋ ਗਿਆ ਨਾ ਜਦੋਂ ਤੁਹਾਡੇ ਸਾਹਮਣੇ ਆ ਕਿ ਜਿਹੜੇ ਆ ਤੀਜਾ ਨਜ਼ਰ ਆਈ ਜਾਂਦੀ ਹੈ ਤੇ ਇਹਦੀ ਜ਼ਿੰਮੇਵਾਰੀ ਤਾਂ ਲੈਣੀ ਪੈਗੀ ਸਰਕਾਰ ਨੂੰ ਕਿ ਇੰਨੇ ਲੋਕੀ ਮਰ ਗਏ ਉਹਨਾਂ ਦੀ ਕੀਮਤ ਹੀ ਕੋਈ ਨਹੀਂ ਦੂਜੀ ਗੱਲ ਹੈ ਕਿ ਐਡਾ ਵੱਡਾ ਨੁਕਸਾਨ ਹੋ ਗਿਆ ਹਰ ਤੱਕ ਇੱਕ ਪੈਸਾ ਮੁਆਵਜ਼ਾ ਨਹੀਂ ਉਹ ਫੁੱਟਬਾਲ ਨੂੰ ਖੇਢੀ ਜਾਂਦੇ ਆ ਇਹ ਹਿੱਟ ਮਾਰ ਕੇ ਕੇਂਦਰ ਵਾਲੇ ਪਾਸੇ ਸੁੱਟ ਦਿੰਦੇ ਆ ਉਹ ਹਿੱਟ ਮਾਰਦੇ ਆ ਪੰਜਾਬ ਦੇ ਜਿਹੜਾ ਸਾਡਾ ਕਾਤੇ ਸੁਣ ਦਿੰਦੇ ਆ ਲੇਕਿਨ ਜਨਤਾ ਜੇ ਪੰਜਾਬ ਦੀ ਇੱਕ ਦੂਜੇ ਦੇ ਨਾਲ ਨਾ ਖੜਦੀ ਤੇ ਅੱਜ ਮੈਂ ਸਮਝਦਾ ਦੇਖੋ ਕਿੰਨੇ ਹਾਲਾਤ ਹੋਰ ਬੇਕਰੋਦਰੇ ਸੀ ਆ ਕਿੰਨੇ ਬੰਨ ਲੋਕਾਂ ਨੇ ਲਾਭ ਹੀ ਲਏ ਤੇ ਸਰਕਾਰ ਦੇ ਕੋਲੇ ਇਹ ਨਹੀਂ ਪਤਾ ਲੱਗਿਆ ਕਿ ਜਿਹੜਾ ਟੈਂਡਰ ਦਿੱਤਾ ਸੀ ਉਹ ਠੀਕ ਦਿੱਤਾ ਸੀ ਕਿ ਨਹੀਂ ਦਿੱਤਾ ਸੀ ਸਰਕਾਰ ਦੀ ਕਾਰਜਕਾਰੀ ਤਾਂ ਸਾਹਮਣੇ ਆ ਇਸ ਕਰਕੇ ਇਹਦੀ ਹਾਈ ਲੈਵਲ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਆ ਤਾ ਜੋ ਸਹੀ ਤੱਤ ਜਿਹੜੇ ਆ ਕਿਉਂਕਿ ਛੋਟੀ ਜੀ ਗੱਲ ਨਹੀਂ ਐ ਜੇ ਤੇ ਐਗਜ਼ੈਂਪਲ ਨਾਲ ਸੈਟ ਕੀਤੀ ਤੇ ਅਗਲੇ ਸਾਲ ਕਿਸੇ ਹੋਰ ਡੈਮ ਤੇ ਹੀ ਕੁਛ ਹੋਏਗਾ ਕਿਉਂਕਿ ਹੁਣ ਹੈਡ ਵਰਕਸ ਨਾਲ ਜੇ ਹੋ ਸਕਦਾ ਕਾਨੂੰ ਕਿਸੇ ਡੈਮ ਦੀ ਸੇਫਟੀ ਨਾਲ ਵੀ ਇਹੀ ਖਲਵਾੜ ਹੋ ਸਕਦਾ ਤੇ ਫਿਰ ਤਾਂ ਪੰਜਾਬ ਹੀ ਜਾਂਦਰੂ ਇੱਕ ਤਾਂ ਵੀ ਹਾਈ ਲੈਵਲ ਜੁਡੀਸ਼ੀਅਲ ਜਾਂਚ ਇਹਦੀ ਸਾਰੇ ਇਸ਼ੂ ਦੀ ਜਿਹੜੀ ਆ ਉਹ ਹੋਣੀ ਚਾਹੀਦੀ ਦੂਜਾ ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ ਹੈ ਕਿ ਐਮਬੀਬੀਐਸ ਦੀਆਂ ਜਿਹੜੀਆਂ ਅਡਮਿਸ਼ਨਸ ਹੁੰਦੀਆਂ ਨੇ ਉਹਦੇ ਵਿੱਚ ਬੜੀ ਮਿਹਨਤ ਕਰਕੇ ਤੇ ਆਮ ਘਰਾਂ ਦੇ ਬੱਚੇ ਜਿਹੜੇ ਆ ਉਹ ਮੈਰਿਟ ਦੇ ਵਿੱਚ ਆ ਕੇ ਤੇ ਬਹੁਤ ਔਖੀ ਐਡਮਿਸ਼ਨ ਮਿਲਦੀ ਆਲਰੇਡੀ ਜਿਹੜੀਆਂ ਫੀਸਾਂ ਨੇ ਇੰਨੀਆਂ ਜ਼ਿਆਦਾ ਨੇ ਕਿ ਜਿਹੜੇ ਗਰੀਬ ਘਰਾਂ ਦੇ ਮੈਰਿਟੋਰੀਅਸ ਬੱਚੇ ਆ ਉਹ ਤਾਂ ਅੱਗੇ ਹੀ ਅਫੋਰਡ ਨਹੀਂ ਕਰ ਪਾਰੇ ਕਈਆਂ ਦਾ ਨੰਬਰ ਵੀ ਆ ਜਾਂਦਾ ਮੈਰਿਟ ਦੇ ਵਿੱਚ ਤੇ ਉਹਨਾਂ ਨੂੰ ਕੋਈ ਹੋਰ ਜਿਹੜੀ ਆ ਆਪਸ਼ਨ ਜੜੀ ਪੈਂਦੀ ਆ ਕਿ ਸਾਡੇ ਪੇਰੈਂਟਸ ਜਿਹੜੇ ਆ ਐਡੀ ਫੀਸ ਨਹੀਂ ਦੇ ਸਕਦੇ ਐਡੀ ਮਹਿੰਗੀ ਹੋ ਗਈ ਮੈਡੀਕਲ ਐਜੂਕੇਸ਼ਨ